ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ, ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਆਪਾਂ ਹਰ ਰੋਜ਼ ਦੀ ਤਰ੍ਹਾਂ ਖਾਲਸਾ ਜੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ। ਜਿਵੇਂ ਆਪਾਂ ਤੁਹਾਡੇ ਅੱਗੇ ਬੇਨਤੀਆਂ ਕਰਦੇ ਹਾਂ ਕਿ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੁੜੋ, ਵੱਧ ਤੋਂ ਵੱਧ ਸੇਵਾ ਕਰੋ, ਸਿਮਰਨ ਕਰੋ। ਇਸੇ ਤਰ੍ਹਾਂ ਖਾਲਸਾ ਜੀ ਅੱਜ ਇੱਕ ਭੈਣ ਜੀ ਦੀ ਇੰਸਟਾਗ੍ਰਾਮ ਤੇ ਕਾਲ ਆਈ ਸੀ, ਵਾਇਸ ਕਾਲ ਰਾਹੀਂ ਉਹਨਾਂ ਦੇ ਨਾਲ ਗੱਲ ਹੋਈ, ਬਹੁਤ ਵਧੀਆ ਲੱਗਿਆ। ਉਹਨਾਂ ਨੇ ਦੱਸਿਆ ਕਿ ਤੁਹਾਡੀਆਂ ਵੀਡੀਓ ਦੇਖ ਕੇ ਅਸੀਂ ਗੁਰਬਾਣੀ ਦੇ ਨਾਲ ਜੁੜੇ ਹਾਂ ਤੇ ਹੋਰ ਅੱਗੇ ਅਸੀਂ ਆਪਣੇ ਭੈਣ ਭਰਾਵਾਂ ਨੂੰ ਵੀ ਗੁਰਬਾਣੀ ਦੇ ਨਾਲ ਜੋੜ ਰਹੇ ਹਾਂ। ਤਾਂ ਦੇਖੋ ਖਾਲਸਾ ਜੀ, ਆਪਣੀ ਇੱਕ ਵੀਡੀਓ ਦੇ ਨਾਲ ਤੇ ਤੁਹਾਡੀ ਇੱਕ ਵੀਡੀਓ ਦੇ ਸ਼ੇਅਰ ਦੇ ਨਾਲ ਕਿੰਨੀਆਂ ਹੀ ਸੰਗਤਾਂ ਦਾ ਭਲਾ ਹੋ ਰਿਹਾ ਹੈ, ਕਿੰਨੀਆਂ ਹੀ ਸੰਗਤਾਂ ਗੁਰਬਾਣੀ ਦੇ ਨਾਲ ਜੁੜ ਰਹੀਆਂ ਨੇ। ਕਿਉਂਕਿ ਖਾਲਸਾ ਜੀ ਜੇ ਆਪਾਂ ਸੋਚੀਏ ਤੇ ਜਿਨ੍ਹਾਂ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅੰਤ ਅਪਾਰ ਕਿਰਪਾ ਹੁੰਦੀ ਹੈ, ਉਹੀ ਸੰਗਤਾਂ ਗੁਰਬਾਣੀ ਦੇ ਜਾਪ ਕਰਦੀਆਂ ਨੇ। ਬਿਨਾਂ ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਤਾਂ ਖਾਲਸਾ ਜੀ ਇੱਕ ਜਪਜੀ ਸਾਹਿਬ ਦਾ ਪਾਠ ਵੀ ਆਪਾਂ ਕਰ ਨਹੀਂ ਸਕਦੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਖਾਲਸਾ ਜੀ ਸਾਰੀਆਂ ਫੈਮਿਲੀ ਦੇ ਸਾਰੇ ਮੈਂਬਰ ਹੀ ਗੁਰਬਾਣੀ ਦੇ ਜਾਪ ਕਰਦੇ ਹੋਣ, ਸੇਵਾ ਸਿਮਰਨ ਕਰਦੇ ਹੋਣ, ਤਾਂ ਦੇਖੋ ਉਸ ਘਰ ਪਰਿਵਾਰ ਤੇ ਤੇ ਉਸ ਇਨਸਾਨ ਤੇ ਕਿੰਨੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇਗੀ, ਕਿੰਨੀਆਂ ਸੰਗਤਾਂ ਦਾ ਉਹ ਭਲਾ ਕਰਦੇ ਹੋਣਗੇ। ਜਿਵੇਂ ਖਾਲਸਾ ਜੀ ਜਿਹੜੇ ਵੀ ਭੈਣ ਭਰਾ ਸੰਗਤਾਂ ਗੁਰੂ ਦੇ ਨਾਲ ਜੁੜੇ ਹੋਏ ਨੇ, ਅੰਮ੍ਰਿਤਧਾਰੀ ਸਿੰਘ ਸਜੇ ਹੋਏ ਨੇ, ਉਹਨਾਂ ਨੂੰ ਤਾਂ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵੱਲੋਂ ਹੀ ਬਖਸ਼ ਹੁੰਦੀ ਹੈ। ਉਹਨਾਂ ਦੇ ਵਿੱਚ ਤੁਸੀਂ ਦੇਖਿਓ ਕਿ ਬਹੁਤ ਜ਼ਿਆਦਾ ਸਬਰ ਸੰਤੋਖ ਹੁੰਦਾ ਹੈ। ਕਈ ਵਾਰ ਆਪਾਂ ਖਾਲਸਾ ਜੀ ਹਰਿਮੰਦਰ ਸਾਹਿਬ ਜਦੋਂ ਜਾਂਦੇ ਹਾਂ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਾਂ ਦੇਖਦੇ ਹਾਂ ਕਿ ਕਿੰਨੀ ਸੰਗਤ ਕਾਫੀ ਹੁੰਦੀ, ਇਕੱਠ ਹੁੰਦਾ ਹੈ ਤੇ ਕਿੰਨੀ ਸੰਗਤ ਕਈ ਵਾਰ ਧੱਕਾ ਮੁੱਕੀ ਵੀ ਕਰਦੀ ਹੈ। ਤੇ ਤੁਸੀਂ ਇੱਕ ਗੱਲ ਨੋਟ ਕਰਕੇ ਦੇਖਿਆ ਕਰੋ ਕਿ ਜਿਸ ਇਨਸਾਨ ਦਾ, ਜਿਸ ਵੀਰ ਭੈਣ ਸੰਗਤ ਦਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਇੰਨਾ ਪ੍ਰੇਮ ਹੁੰਦਾ ਹੈ, ਉਹ ਆਰਾਮ ਦੇ ਨਾਲ ਇੱਕ ਸਾਈਡ ਤੇ ਹੋ ਕੇ ਖੜੇ ਰਹਿੰਦੇ ਨੇ। ਨਾ ਹੀ ਉਹਨਾਂ ਨੇ ਕਦੇ ਧੱਕਾ ਮੁੱਕੀ ਕੀਤੀ ਹੁੰਦੀ ਹੈ ਕਿ ਆਪਾਂ ਪਹਿਲੋਂ ਜਾ ਕੇ ਮੱਥਾ ਟੇਕ ਲਈਏ। ਕਿਉਂਕਿ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਜੇ ਆਪਾਂ ਪਹੁੰਚ ਗਏ ਹਾਂ ਤੇ ਆਪਾਂ ਮੱਥਾ ਵੀ ਜ਼ਰੂਰ ਟੇਕਾਂਗੇ, ਚਰਨਾਂ ਕਮਲਾਂ 'ਚ ਨਮਸਕਾਰ ਵੀ ਕਰਾਂਗੇ। ਜੇ ਆਪਾਂ ਇੱਕ ਦੂਜੇ ਨੂੰ ਧੱਕਾ ਮੁੱਕੀ ਕਰਕੇ ਆਪਾਂ ਅੱਗੇ ਨਿਕਲ ਕੇ ਜਾ ਕੇ ਸੋਚੀਏ ਕਿ ਆਪਾਂ ਪਹਿਲਾਂ ਮੱਥਾ ਟੇਕ ਲਾਂਗੇ, ਫਿਰ ਕਿਹੜਾ ਖਾਲਸਾ ਜੀ ਆਪਾਂ ਨੂੰ ਕੋਈ ਵੱਧ ਕਿਰਪਾ ਹੋ ਜਾਣੀ ਹੈ ਜਾਂ ਆਪਾਂ ਨੂੰ ਕੋਈ ਵੱਧ ਫਲ ਮਿਲ ਜਾਣਾ ਹੈ।
ਇਸ ਕਰਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੇ ਭਰੋਸਾ ਰੱਖ ਕੇ ਖਾਲਸਾ ਜੀ ਬੜੀ ਨਿਮਰਤਾ ਦੇ ਨਾਲ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਜਾਂਦੇ ਹੋ, ਖਾਸ ਕਰਕੇ ਜਿਹੜੇ ਵੱਡੇ ਵੱਡੇ ਗੁਰਦੁਆਰਾ ਸਾਹਿਬ ਨੇ ਜਿੱਥੇ ਕਾਫੀ ਸੰਗਤ ਹੁੰਦੀ ਏ, ਉੱਥੇ ਇਸ ਤਰ੍ਹਾਂ ਤੁਸੀਂ ਨਾ ਕਰਿਆ ਕਰੋ ਕਿ ਆਪਾਂ ਅੱਗੇ ਜਾਣਾ, ਆਪਾਂ ਪਹਿਲਾਂ ਮੱਥਾ ਟੇਕਣਾ ਹੈ, ਅੱਗੇ ਖੜੀ ਸੰਗਤ ਨੂੰ ਧੱਕਾ ਮੁੱਕੀ ਕਰਨਾ ਹੈ। ਕਿਉਂਕਿ ਖਾਲਸਾ ਜੀ ਜੋ ਸੰਗਤ ਹੁੰਦੀ ਏ, ਸੰਗਤ ਦੇ ਵਿੱਚ ਛੋਟੇ ਬੱਚੇ ਵੀ ਬਹੁਤ ਹੁੰਦੇ ਨੇ, ਬਜ਼ੁਰਗ ਵੀ ਬਹੁਤ ਹੁੰਦੇ ਨੇਗੇ, ਜਿਹੜੇ ਕਿ ਮਸਾਂ ਹੀ ਆਪਣੇ ਕਈ ਤਾਂ ਇਸ ਤਰ੍ਹਾਂ ਦੇ ਵਿੱਚ ਵੀਰ ਭੈਣ ਵੀ ਹੁੰਦੇ ਨੇ, ਕਾਫੀ ਬਜ਼ੁਰਗ ਵੀ ਆਪਣੇ ਹੁੰਦੇ ਨੇ ਜਿਹੜੇ ਮਸਾਂ ਹੀ ਆਪਣੇ ਆਸਰੇ ਤੇ ਖੜੇ ਹੁੰਦੇ ਨੇ। ਪਰ ਫਿਰ ਜਦੋਂ ਆਪਾਂ ਇਸ ਤਰ੍ਹਾਂ ਕਰਦੇ ਹਾਂ ਤੇ ਕੀ ਉਹ ਆਪਾਂ ਨੂੰ ਮੱਥਾ ਟੇਕਿਆ ਹੋਇਆ ਲੱਗੇਗਾ, ਆਪਾਂ ਨੂੰ ਕੀਤੀ ਹੋਈ ਅਰਦਾਸ ਲੱਗੇਗੀ? ਨਹੀਂ ਲੱਗਣੀ। ਕਿਉਂਕਿ ਆਪਾਂ ਜੇ ਗਏ ਹਾਂ ਘਰੋਂ ਸਮਾਂ ਕੱਢ ਕੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਜਾ ਕੇ ਇਸ ਤਰ੍ਹਾਂ ਨਾ ਕਰਿਆ ਕਰੋ। ਇਸੇ ਤਰ੍ਹਾਂ ਖਾਲਸਾ ਜੀ ਤੁਸੀਂ ਪਾਠ ਕਰਦੇ ਹੋ, ਆਪਣੇ ਨਾਲ ਨਾਲ ਹੋਰ ਸੰਗਤ ਨੂੰ ਵੀ ਪਾਠ ਕਰਨਾ ਜੋੜੋ, ਸੰਗਤ ਨੂੰ ਗੁਰਬਾਣੀ ਦੇ ਨਾਲ ਜੋੜੋ, ਵੱਧ ਤੋਂ ਵੱਧ ਜੋੜੋ। ਕਿਉਂਕਿ ਆਪਣਾ ਜੋ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਨਾ, ਇਹਨਾਂ ਦਾ ਇਹੀ ਮੇਨ ਮੋਟਿਵ ਹੈ। ਕਿਉਂਕਿ ਖਾਲਸਾ ਜੀ ਜਦੋਂ ਆਪਣੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ ਤੇ ਆਪਾਂ ਨੂੰ ਕਿੰਨਾ ਵਧੀਆ ਲੱਗਦਾ ਕਿ ਆਪਣੀ ਅਰਦਾਸ ਬੇਨਤੀ ਪੂਰੀ ਹੋਈ ਏ। ਤੇ ਕਿਉਂ ਨਾ ਆਪਣੇ ਇੱਕ ਛੋਟੇ ਜਿਹੇ ਸੰਦੇਸ਼ ਦੇ ਨਾਲ ਹੀ ਕਿਸੇ ਹੋਰ ਵੀਰ ਭੈਣ ਦਾ ਭਲਾ ਹੋ ਜੇ, ਇੱਕ ਛੋਟੇ ਜਿਹੇ ਮੈਸੇਜ ਦੇ ਨਾਲ ਹੀ। ਇਸੇ ਤਰ੍ਹਾਂ ਖਾਲਸਾ ਜੀ ਜਦੋਂ ਤੁਸੀਂ ਪਾਠ ਕਰਦੇ ਹੋ, ਚੁਪਹਿਰਾ ਸਾਹਿਬ ਕੱਟਦੇ ਹੋ, ਜੋਤ ਜਗਾਉਂਦੇ ਹੋ, ਜਦੋਂ ਤੁਹਾਡੀ ਅਰਦਾਸ ਬੇਨਤੀ ਪੂਰੀ ਹੋ ਜਾਂਦੀ ਏ ਤਾਂ ਤੁਹਾਡੇ ਅੱਗੇ ਬੇਨਤੀ ਤੁਸੀਂ ਹੋਰ ਸੰਗਤਾਂ ਦੇ ਨਾਲ ਜ਼ਰੂਰ ਸਾਂਝੀ ਕਰਿਆ ਕਰੋ, ਤਾਂ ਕਿ ਹੋਰ ਸੰਗਤਾਂ ਨੂੰ ਵੀ ਆਪਾਂ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੀਏ। ਜਿਹੜੇ ਭੈਣ ਨਾਲ ਅੱਜ ਗੱਲ ਹੋਈ ਸੀ, ਉਹਨਾਂ ਨੇ ਦੱਸਿਆ ਕਿ ਮੈਂ ਆਪ ਵੀ ਪਾਠ ਕਰਨ ਲੱਗੀ ਤੁਹਾਡੀਆਂ ਵੀਡੀਓ ਨੂੰ ਦੇਖ ਕੇ, ਤੇ ਮੈਂ ਆਪੇ ਨੇ ਅੱਗੇ ਰਿਲੇਟਿਵ ਨੂੰ ਵੀ ਸ਼ੇਅਰ ਕਰਕੇ ਵੀਡੀਓ, ਕਹਿੰਦੇ ਕਿ ਉਹ ਪਾਠ ਨਹੀਂ ਸੀ ਕਰਦੇ ਹੁੰਦੇ, ਪਰ ਮੈਂ ਹਰ ਰੋਜ਼ ਵੀਡੀਓ ਸ਼ੇਅਰ ਕਰਨ ਤੋਂ ਹਟੀ ਨਹੀਂ ਸੀ, ਹਰ ਰੋਜ਼ ਵੀਡੀਓ ਸ਼ੇਅਰ ਕਰਦੇ ਸੀ। ਇਹੀ ਸੋਚਦੀ ਸੀ ਕਿ ਅੱਜ ਨਹੀਂ ਤਾਂ ਕੱਲ੍ਹ ਪਰਮਾਤਮਾ ਦੀ ਕਿਰਪਾ ਹੋਵੇਗੀ, ਪਾਠ ਕਰਨ ਲੱਗ ਜਾਣਗੇ, ਤੇ ਅੱਜ ਉਹ ਵੀ ਪਾਠ ਕਰਨ ਲੱਗ ਗਏ ਖਾਲਸਾ ਜੀ। ਇਸੇ ਕਰਕੇ ਤੁਹਾਨੂੰ ਕਹਿੰਦੇ ਹੁੰਦੇ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਸ਼ੇਅਰ ਕਰਦੇ ਹੋ ਕਿਸੇ ਨਾ ਕਿਸੇ ਜਰੀਏ ਕਿਸੇ ਹੋਰ ਵੀਰ ਭੈਣ ਦਾ ਭਲਾ ਜ਼ਰੂਰ ਹੁੰਦਾ ਹੈ ਖਾਲਸਾ ਜੀ। ਕਿਉਂਕਿ ਗੁਰਬਾਣੀ ਦੇ ਵਿੱਚ ਖਾਲਸਾ ਜੀ ਤਾਕਤ ਹੀ ਇੰਨੀ ਹੈ, ਆਪਣੇ ਜਿੰਨੇ ਵੀ ਦੁੱਖ ਤਕਲੀਫ ਨੇ ਸਭ ਦੂਰ ਕਰ ਦਿੰਦੀ। ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਤੰਗੀ ਪਰੇਸ਼ਾਨੀ ਹੋਵੇ ਖਾਲਸਾ ਜੀ, ਜਾਂ ਆਪਣਾ ਕਦੇ ਮਨ ਨਾ ਠੀਕ ਹੋਵੇ, ਆਪਣਾ ਮਨ ਬਹੁਤ ਉਦਾਸ ਹੋਵੇ, ਉਸ ਸਮੇਂ ਵੀ ਖਾਲਸਾ ਜੀ ਤੁਸੀਂ ਗੁਰਬਾਣੀ ਦੇ ਜਾਪ ਕਰਨੇ ਸ਼ੁਰੂ ਕਰ ਦਿਓ। ਤੁਹਾਡੇ ਮਨ ਦੇ ਵਿੱਚ ਜਿੰਨਾ ਵੀ ਗੁੱਸਾ ਕ੍ਰੋਧ ਭਰਿਆ ਹੋਵੇਗਾ, ਮਨ ਉਦਾਸ ਹੋਵੇਗਾ, ਤੁਹਾਡਾ ਮਨ ਬਿਲਕੁਲ ਸ਼ਾਂਤ ਹੋ ਜਾਵੇਗਾ, ਕਿਉਂਕਿ ਆਪਣਾ ਮਨ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਨਾਲ ਉਸ ਸਮੇਂ ਜੁੜ ਜਾਂਦਾ ਹੈ। ਇਸ ਤਰ੍ਹਾਂ ਖਾਲਸਾ ਜੀ ਕਿਰਪਾ ਹੁੰਦੀ ਹੈ।
ਤੇ ਇੱਕ ਗੱਲ ਹੋਰ ਖਾਲਸਾ ਜੀ, ਜਦੋਂ ਆਪਾਂ ਕਿਸੇ ਮੁਸੀਬਤ ਦੇ ਵਿੱਚ ਹੁੰਨੇ ਆ ਜਾਂ ਆਪਾਂ ਕਿਸੇ ਹਾਦਸੇ ਦੇ ਵਿੱਚ ਫਸ ਜਾਂਦੇ ਆ, ਕਿਸੇ ਪ੍ਰੋਬਲਮ ਦੇ ਵਿੱਚ ਫਸ ਜਾਂਦੇ ਆ, ਉੱਥੇ ਕੋਈ ਇਨਸਾਨ, ਕੋਈ ਆਮ ਆਦਮੀ ਆਪਣੇ ਵਰਗਾ ਆਉਂਦਾ ਹੈ ਜੋ ਆਪਣੀ ਹੈਲਪ ਕਰਦਾ ਹੈ ਜਾਂ ਉਸ ਮੁਸ਼ਕਲ ਦੇ ਵਿੱਚੋਂ ਕੱਢਦਾ ਆਪਾਂ ਨੂੰ। ਤੇ ਆਪਾਂ ਇਹੀ ਸੋਚਦੇ ਆ ਨਾ ਕਿ ਜੇ ਉਹ ਬੰਦਾ ਨਾ ਆਉਂਦਾ ਤੇ ਫਿਰ ਮੈਂ ਅੱਜ ਨੂੰ ਇੱਥੇ ਨਾ ਹੁੰਦਾ ਜਾਂ ਇੰਨੀ ਮੁਸ਼ਕਲ ਤੋਂ ਮੈਂ ਬਾਹਰ ਨਾ ਆਉਂਦਾ, ਜੇ ਉਹ ਆ ਕੇ ਮੇਰੀ ਹੈਲਪ ਨਾ ਕਰਦਾ, ਮੇਰੇ ਲਈ ਤਾਂ ਉਹ ਰੱਬ ਬਣ ਕੇ ਆਇਆ। ਸੋ ਖਾਲਸਾ ਜੀ, ਆਪਾਂ ਉਸ ਇਨਸਾਨ ਨੂੰ ਕਹਿ ਦਿੰਨੇ ਆ ਨਾ ਕਿ ਉਹ ਰੱਬ ਬਣ ਕੇ ਆਇਆ, ਉਹ ਰੱਬ ਬਣ ਕੇ ਆਇਆ। ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕਿਸੇ ਨਾ ਕਿਸੇ ਜਰੀਏ ਆਪਣੀ ਹੈਲਪ ਕੀਤੀ ਹੁੰਦੀ ਆ। ਆਪਾਂ ਸੋਚ ਲੈਂਦੇ ਆ ਕਿ ਉਸ ਇਨਸਾਨ ਨੇ ਕੀਤੀ, ਪਰ ਉਹ ਪਰਮਾਤਮਾ ਨੇ ਕੋਈ ਨਾ ਕੋਈ ਜਰੀਆ ਬਣਾਇਆ ਹੁੰਦਾ ਹੈ ਆਪਣੀ ਮੁਸ਼ਕਲ ਦਾ ਹੱਲ ਕਰਨ ਦੇ ਲਈ। ਕਿਉਂਕਿ ਖਾਲਸਾ ਜੀ, ਜੇ ਆਪਾਂ ਸੋਚੀਏ ਜਿਵੇਂ ਧੰਨ ਧੰਨ Baba Deep Singh ਸਾਹਿਬ ਜੀ ਦੀ ਕਿਰਪਾ ਦੇ ਸਦਕਾ ਬਹੁਤ ਸੰਗਤਾਂ ਦਾ ਭਲਾ ਹੋ ਰਿਹਾ ਹੈ, ਅਰਦਾਸਾਂ ਬੇਨਤੀਆਂ ਪੂਰੀਆਂ ਹੋ ਰਹੀਆਂ ਨੇ, ਤੇ ਜੇ ਆਪਾਂ ਸੋਚੀਏ ਕਿ ਧੰਨ ਧੰਨ Baba Deep Singh ਸਾਹਿਬ ਜੀ ਆਪ ਕਿਰਪਾ ਕਰਦੇ ਨੇ, ਤੇ ਹਾਂਜੀ, ਇਸ ਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਆਪ ਅੰਗ ਸੰਗ ਸਹਾਈ ਹੋ ਕੇ ਕਿਸੇ ਨਾ ਕਿਸੇ ਜਰੀਏ ਦੇ ਵਿੱਚ ਇਨਸਾਨ ਦੇ ਤੌਰ ਤੇ ਆਪਣੀ ਜੋ ਵੀ ਅਰਦਾਸ ਬੇਨਤੀ ਪੂਰੀ ਹੁੰਦੀ ਹੈ ਜਾਂ ਆਪਣੀ ਜੋ ਵੀ ਇੱਕ ਮਦਦ ਹੈਲਪ ਹੁੰਦੀ ਹੈ, ਜੋ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਹੀ ਹੁੰਦੀ ਹੈ। ਇਸੇ ਤਰ੍ਹਾਂ ਖਾਲਸਾ ਜੀ, ਇੱਕ ਵਾਰੀ ਕਿਸੇ ਕੋਲ ਕੋਈ ਬੁਰੀ ਖਬਰ ਲੈ ਕੇ ਪਹੁੰਚਿਆ ਤੇ ਸਾਹਮਣੇ ਵਾਲਾ ਵਿਅਕਤੀ ਸੀ ਜਿਹੜਾ ਉਹ ਗੁਰਬਾਣੀ ਦਾ ਗੁਟਕਾ ਸਾਹਿਬ ਫੜ ਕੇ ਨਾ ਪਾਠ ਕਰ ਰਿਹਾ ਸੀ। ਉਸਨੇ ਕੁਝ ਕੁ ਇੰਤਜ਼ਾਰ ਕੀਤਾ ਤੇ ਉੱਠਣ ਤੋਂ ਉਪਰੰਤ ਉਸ ਨੂੰ ਆਖਿਆ, ਭਾਈ ਸਾਹਿਬ ਜੀ, ਤੂੰ ਇੰਨਾ ਜ਼ਿਆਦਾ ਪਾਠ ਕਰਦਾ ਏ ਤੇ ਰੱਬ ਨੂੰ ਵੀ ਬੜਾ ਜ਼ਿਆਦਾ ਮੰਨਦਾ ਏ, ਮੈਂ ਕਈ ਸਾਲਾਂ ਤੋਂ ਦੇਖਦਾ ਪਰ ਤੇਰਾ ਚੰਗਾ ਤਾਂ ਕੁਝ ਹੋ ਨਹੀਂ ਰਿਹਾ। ਤੇਰੇ ਕੋਲੋਂ ਤਾਂ ਬਸ ਉਹੀ ਚੰਗੇ ਨੇ ਤੇਰੇ ਨਾਲੋਂ ਤਾਂ ਜਿਹੜੇ ਰੱਬ ਨੂੰ ਵਿਸਾ ਜਿਹੜੇ ਰੱਬ ਨੂੰ ਵਿਸਾਰ ਕੇ ਚੰਗੇ ਭਲੇ ਸੁੱਖ ਮਾਣਦੇ ਫਿਰਦੇ ਨੇ। ਵਾਹਿਗੁਰੂ ਦੇ ਭਾਣੇ ਵਿੱਚ ਭਿੱਜਿਆ ਹੋਇਆ ਉਹ ਬੰਦਾ ਬੋਲਿਆ, ਕੋਈ ਗੱਲ ਨਹੀਂ, ਪਰ ਮੈਂ ਧੰਨ ਧੰਨ Baba Deep Singh ਸਾਹਿਬ ਜੀ ਨੂੰ ਜਦੋਂ ਮੰਨਣਾ ਸ਼ੁਰੂ ਕੀਤਾ ਸੀ ਤਾਂ ਬਾਬਾ ਜੀ ਨਾਲ ਇੱਕ ਬੜਾ ਪੱਕਾ ਵਾਅਦਾ ਕਰ ਲਿਆ ਸੀ, ਮੈਨੂੰ ਦੁੱਖ ਮਿਲਣ ਚਾਹੇ ਸੁੱਖ ਮਿਲਣ, ਮੈਂ ਕਦੇ ਵੀ ਤੁਹਾਡੀ ਸ਼ਰਨ ਨਹੀਂ ਛੱਡਾਂਗਾ। ਜੇ ਸਾਲਾਂ ਦਾ ਮੈਂ ਪਾਠ ਕਰ ਰਿਹਾ ਤਾਂ ਇਹ ਵੀ ਮੇਰੇ ਤੇ ਗੁਰੂ ਦੀ ਮਿਹਰ ਹੀ ਏ, ਬਿਨਾਂ ਉਸ ਦੀ ਕਿਰਪਾ ਦੇ ਤਾਂ ਇੱਕ ਪਾਠ ਜਪਜੀ ਸਾਹਿਬ ਦਾ ਵੀ ਕੀਤਾ ਨਹੀਂ ਜਾ ਸਕਦਾ। ਬਾਕੀ ਮੇਰੇ ਧੰਨ ਧੰਨ Baba Deep Singh ਸਾਹਿਬ ਜੀ ਨੇ ਜਿਸ ਦਿਨ ਮੇਰੇ ਭਾਗ ਖੋਲਣ ਦਾ ਸੋਚ ਲਿਆ, ਮਿੰਟਾਂ 'ਚ ਮੇਰੇ ਦੁੱਖ, ਰੋਗ, ਸੋਗ ਤੇ ਪਾਪਾਂ ਨੂੰ ਸਾੜ ਕੇ ਰੱਖ ਦੇਣਗੇ।
ਇਸੇ ਤਰ੍ਹਾਂ ਖਾਲਸਾ ਜੀ, ਜਿਹੜੀਆਂ ਵੀ ਸੰਗਤਾਂ ਗੁਰਬਾਣੀ ਦੇ ਜਾਪ ਕਰਦੀਆਂ ਨੇ, ਸੇਵਾ ਸਿਮਰਨ ਕਰਦੀਆਂ ਨੇ, ਪਾਠ ਕਰਦੀਆਂ ਨੇ, ਉਹਨਾਂ ਤੇ ਵੀ ਮਹਾਰਾਜ ਦੀ ਬੇਅੰਤ ਕਿਰਪਾ ਹੁੰਦੀ ਏ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਨੇ ਤੇ ਹੋਰ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਸੰਗਤਾਂ ਨੂੰ ਜੋੜਦੀਆਂ ਨੇ। ਸੋ ਖਾਲਸਾ ਜੀ, ਇਸੇ ਤਰ੍ਹਾਂ ਵੱਧ ਤੋਂ ਵੱਧ ਸਾਰੀਆਂ ਹੀ ਗੁਰਬਾਣੀ ਵਾਲੀਆਂ ਵੀਡੀਓ ਨੇ, ਸਭ ਨੂੰ ਹੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਕਿਸੇ ਨਾ ਕਿਸੇ ਹੋਰ ਵੀਰ ਭੈਣ ਦਾ ਵੀ ਤੁਹਾਡੀ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਭਲਾ ਹੋ ਸਕੇ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਵੀਰ ਦੀ ਹੱਡਬੀਤੀ ਸਾਂਝੀ ਕਰਨ ਲੱਗੇ ਹਾਂ, ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਸੀ ਤੇ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝ ਪਾਉਣ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਵੀਰ ਨੇ ਦੱਸਿਆ, ਕਹਿੰਦੇ ਕਿ ਸਾਡੇ ਪਰਿਵਾਰ ਦੇ ਵਿੱਚ ਅਸੀਂ ਦੋ ਭੈਣ ਭਰਾ ਸੀ, ਭੈਣ ਉਹਨਾਂ ਦੇ ਵਿਆਹੇ ਹੋਏ ਸੀ ਤੇ ਕਹਿੰਦੇ ਸਾਡੇ ਪਰਿਵਾਰ ਦੇ ਵਿੱਚ ਮਾਤਾ ਪਿਤਾ ਤੇ ਦਾਦੀ ਜੀ ਸੀ। ਉਹਨਾਂ ਨੇ ਦਾਦੀ ਜੀ ਨੇ ਵੀਰ ਨੇ ਦੱਸਿਆ ਕਿ ਅੰਮ੍ਰਿਤ ਛਕਿਆ ਹੋਇਆ ਸੀ, ਉਹ ਵਹਿਮਾਂ ਭਰਮਾਂ ਤੋਂ ਬਹੁਤ ਦੂਰ ਸੀ। ਕਈ ਵਾਰ ਖਾਲਸਾ ਜੀ ਵੀਰ ਦੱਸਦੇ ਕਿ ਜੋ ਮੇਰੀ ਭੈਣ ਸੀ ਉਹ ਮੈਰਿਡ ਸੀ, ਉਹਨਾਂ ਨੂੰ ਕਾਫੀ ਸਾਲ ਹੋ ਗਏ ਸੀ, ਉਹਨਾਂ ਦੇ ਬੱਚਾ ਨਹੀਂ ਸੀ ਹੋਇਆ, ਜਿਸ ਚੀਜ਼ ਨੂੰ ਲੈ ਕੇ ਉਹਨਾਂ ਦਾ ਸਹੁਰਾ ਪਰਿਵਾਰ ਏ ਜੋ ਉਹ ਵਹਿਮਾਂ ਭਰਮਾਂ ਤੇ ਚੱਲ ਪਿਆ ਸੀ। ਕਦੇ ਕਿਸੇ ਪੰਡਤ ਦੇ ਕੋਲ ਉਹਨੂੰ ਲੈ ਕੇ ਜਾਂਦੇ ਸੀ, ਕਦੇ ਕਿਸੇ ਬਾਬੇ ਦੇ ਕੋਲ, ਕਦੇ ਕੋਈ ਪੁੱਛ ਕਢਾਉਣ ਲੈ ਜਾਂਦੇ ਸੀ। ਕਹਿੰਦੇ ਜਿਸ ਚੀਜ਼ ਨੂੰ ਲੈ ਕੇ ਵੀ ਜਿਹੜੇ ਉਹਨਾਂ ਦੇ ਦਾਦੀ ਜੀ ਸੀਗੇ ਉਹ ਬਹੁਤ ਬਰਖਲਾਫ ਸੀ, ਬਹੁਤ ਘਰ ਦੇ ਵਿੱਚ ਲੜਾਈ ਕਲੇਸ਼ ਕਰਦੇ ਹੁੰਦੇ ਸੀ ਕਿ ਇਹਨਾਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਰੱਖਿਆ, ਕਿਉਂ ਉਹ ਕੁੜੀ ਨੂੰ ਕਦੇ ਕਿਤੇ ਕਦੇ ਕਿਤੇ ਲੈ ਕੇ ਜਾਂਦੇ ਨੇ, ਉਹ ਡਾਕਟਰ ਕੋਲ ਲੈ ਕੇ ਜਾਣ, ਜਿਸ ਚੀਜ਼ ਦੀ ਪ੍ਰੋਬਲਮ ਏ ਉਸ ਚੀਜ਼ ਦੀ ਦਵਾਈ ਲੈਣ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਵੀ ਇੱਕ ਦਿਨ ਹੋ ਜਾਏਗੀ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਇੱਕ ਤਾਂ ਇਸ ਸਾਈਡ ਤੇ ਘਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਲੇਸ਼ ਰਹਿਣਾ, ਤੇ ਦੂਜੇ ਪਾਸੇ ਵੀਰ ਦੱਸਦੇ ਆ ਕਿ ਸਾਡੇ ਘਰ ਦੇ ਵਿੱਚ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਸੀ ਉਹਨਾਂ ਨੇ ਬਹੁਤ ਸ਼ਰਾਬ ਪੀਣੀ, ਸ਼ਰਾਬ ਪੀਣੀ, ਬਹੁਤ ਜ਼ਿਆਦਾ ਸ਼ਰਾਬ ਦਿਨ ਰਾਤ ਪੀ ਕੇ ਕਹਿੰਦੇ ਕਾਫੀ ਘਰ ਦੇ ਵਿੱਚ ਲੜਾਈ ਪਾਉਣੀ। ਕਹਿੰਦੇ ਸਾਡੇ ਇੱਕ ਦੋ ਪਸ਼ੂ ਰੱਖੇ ਹੋਏ ਸੀ, ਉਹ ਵੀ ਕਹਿੰਦੇ ਲੜਾਈ ਕਰਕੇ ਕਹਿੰਦੇ ਵੇਚਤੇ, ਮਹਿੰਗੇ ਸਸਤੇ ਵੇਚ ਦਿੱਤੇ। ਕਈ ਵਾਰ ਘਰ ਦੇ ਵਿੱਚ ਕਹਿੰਦੇ ਅਸੀਂ ਸਬਜ਼ੀਆਂ ਲਗਾਉਣੀਆਂ ਉਹ ਵੀ ਪੱਟ ਦੇਣੀਆਂ, ਇਸ ਤਰ੍ਹਾਂ ਦੀ ਹਾਲਤ ਹੋ ਗਈ ਸੀ। ਕਹਿੰਦੇ ਦਾਰੂ ਇੰਨੀ ਪੀਣੀ ਤੇ ਕਹਿੰਦੇ ਕਈ ਵਾਰ ਇਸ ਤਰ੍ਹਾਂ ਲੱਗਣਾ ਕਿ ਜਿਵੇਂ ਮੇਰੇ ਫਾਦਰ ਸਾਹਿਬ ਨੇ ਵੀਰ ਦੱਸਦੇ ਇਸ ਤਰ੍ਹਾਂ ਮਹਿਸੂਸ ਹੋਣਾ ਜਿਵੇਂ ਉਹ ਮੈਂਟਲੀ ਅਪਸੈਟ ਹੋ ਗਏ ਨੇ, ਇਸ ਤਰ੍ਹਾਂ ਦੀ ਕੰਡੀਸ਼ਨ ਹੋਣੀ ਘਰ ਦੇ ਵਿੱਚ।
ਪਰ ਖਾਲਸਾ ਜੀ ਵੀਰ ਦੱਸ ਰਿਹਾ ਕਿ ਜਦੋਂ ਮੈਂ ਕਹਿਣਾ ਆਪਣੀ ਦਾਦੀ ਨੂੰ ਜਾਂ ਮਾਤਾ ਜੀ ਨੂੰ ਕਿ ਜਿਹੜੇ ਫਾਦਰ ਸਾਹਿਬ ਨੇ ਵੀ ਇਹ ਦਾਰੂ ਤੋਂ ਹਟਦੇ ਨਹੀਂ, ਕਿਉਂਕਿ ਜੋ ਉਹਨਾਂ ਦੇ ਦਾਦੀ ਜੀ ਸੀ ਉਹਨਾਂ ਨੇ ਅੰਮ੍ਰਿਤ ਛਕਿਆ ਸੀ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਸੇਵਾ ਕਰਕੇ ਆਉਂਦੇ ਸੀ। ਨਾਲ ਹੀ ਉਹ ਵੀਰ ਦੱਸਦੇ ਕਿ ਮੇਰੇ ਮਾਤਾ ਜੀ ਵੀ ਚਲੇ ਜਾਂਦੇ ਸੀ, ਦਾਦੀ ਤੇ ਮਾਤਾ ਦੋਨੇ ਇਕੱਠੇ ਜਾਂਦੇ ਸੀ। ਸਾਡੇ ਘਰ ਤੋਂ ਸਾਹਮਣੇ ਕੁਝ ਕੁ ਦੂਰੀ ਤੇ ਕਹਿੰਦੇ ਗੁਰਦੁਆਰਾ ਸਾਹਿਬ ਸੀ ਸਾਡੇ ਪਿੰਡ ਦੇ ਵਿੱਚ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਅਰਦਾਸ ਬੇਨਤੀ ਕਰਨੀ, ਸੇਵਾ ਕਰਨੀ ਤੇ ਘਰ ਆ ਜਾਣਾ। ਕਹਿੰਦੇ ਜਦੋਂ ਦੀ ਮੈਨੂੰ ਸਮਝ ਹੋਈ ਸੀ ਉਸ ਟਾਈਮ ਤੋਂ ਹੀ ਕਹਿੰਦੇ ਕਿ ਦਾਦੀ ਤੇ ਮੰਮੀ ਦੋਨੇ ਹੀ ਗੁਰਦੁਆਰਾ ਸਾਹਿਬ ਜਾਂਦੀਆਂ ਸੀ, ਸੇਵਾ ਕਰਦੀਆਂ ਸੀ। ਕਹਿੰਦੇ ਕਿ ਮੈਂ ਇੱਕ ਦਿਨ ਉਹਨਾਂ ਨੂੰ ਬੈਠੇ ਬੈਠੇ ਕਿਹਾ ਕਿ ਕਿਉਂ ਤੁਸੀਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਹੋ, ਸੇਵਾ ਵੀ ਕਰਦੇ ਹੋ, ਪਰ ਜਦੋਂ ਤੱਕ ਤੋਂ ਮੈਨੂੰ ਸਮਝ ਆਈ, ਜਦੋਂ ਤੋਂ ਫਾਦਰ ਸਾਹਿਬ ਵੀ ਕਹਿੰਦੇ ਕਿ ਮੈਂ ਕਿਹਾ ਕਿ ਮੇਰੇ ਪਿਤਾ ਵੀ ਜਦੋਂ ਦੇ ਦਾਰੂ ਪੀਂਦੇ ਨੇ, ਹੋਰ ਵੀ ਕਈ ਤਰ੍ਹਾਂ ਦੇ ਨਸ਼ੇ ਕਰਦੇ ਨੇ, ਤੇ ਜਦੋਂ ਤੋਂ ਹੀ ਮੈਂ ਇਹ ਨਹੀਂ ਦੇਖਿਆ ਕਿ ਇਹਨਾਂ ਨੂੰ ਕੋਈ ਘਰ ਦੀ ਚੀਜ਼ ਦੀ ਇਹਨਾਂ ਦੇ ਮਾਈਂਡ ਦੇ ਵਿੱਚ ਟੈਨਸ਼ਨ ਹੋਵੇ ਕਿ ਅਸੀਂ ਘਰ ਬਣਾਉਣਾ ਹਜੇ, ਅਸੀਂ ਅਜੇ ਬੱਚੇ ਦੀ ਮੈਰਿਜ ਕਰਨੀ ਏ। ਕਹਿੰਦੇ ਪਰ ਕਿਸੇ ਵੀ ਤਰ੍ਹਾਂ ਦਾ ਮੈਨੂੰ ਨਹੀਂ ਲੱਗਦਾ ਕਿ ਇਸ ਨੂੰ ਕਿਸੇ ਚੀਜ਼ ਨੂੰ ਲੈ ਕੇ ਟੈਨਸ਼ਨ ਹੋਵੇ। ਇਸੇ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਮੈਂ ਇੱਕ ਦਿਨ ਆਪਣੀ ਦਾਦੀ ਤੇ ਮਾਤਾ ਨੂੰ ਕਿਹਾ ਕਿ ਗੁਰਦੁਆਰਾ ਸਾਹਿਬ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ ਤੁਹਾਡਾ, ਆਪਣੇ ਹਾਲਾਤ ਤਾਂ ਪਹਿਲਾਂ ਵਾਂਗ ਨੇ ਕਈ ਸਾਲਾਂ ਤੋਂ, ਹੁਣ ਕਿੱਥੋਂ ਬਦਲ ਜਾਣਗੇ। ਤਾਂ ਖਾਲਸਾ ਜੀ ਵੀਰ ਕਹਿੰਦੇ ਕਿ ਮੇਰੇ ਦਾਦੀ ਜੀ ਮੇਰੇ ਬਹੁਤ ਜ਼ਿਆਦਾ ਬਰਖਲਾਫ ਬੋਲੇ, ਬਹੁਤ ਉੱਚੀ ਬੋਲ ਕੇ ਕਾਫੀ ਗੁੱਸੇ ਦੇ ਵਿੱਚ ਉਹਨਾਂ ਨੇ ਮੈਨੂੰ ਮਨ੍ਹਾ ਕੀਤਾ। ਕਹਿੰਦੇ ਕਿ ਅੱਜ ਤੋਂ ਬਾਅਦ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੋਂ ਬਿਨਾਂ ਇਸ ਘਰ ਦੇ ਵਿੱਚ ਕਿਸੇ ਹੋਰ ਬੰਦੇ ਦਾ ਨਾਮ ਹੀ ਆ ਗਿਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਕਿਉਂਕਿ ਖਾਲਸਾ ਜੀ ਉਹਨਾਂ ਦੇ ਦਾਦੀ ਜੀ ਵੀਰ ਦੱਸਦੇ ਕਿ ਬਹੁਤ ਜ਼ਿਆਦਾ ਕੱਟੜ ਗੁਰਸਿੱਖ ਸੀ। ਉਹਨਾਂ ਨੇ ਕਦੇ ਵੀ ਨਹੀਂ ਸੀ ਇਹ ਸੋਚਿਆ ਕਿ ਮੈਂ ਕਦੇ ਜ਼ਿੰਦਗੀ ਦੇ ਵਿੱਚ ਕਿਸੇ ਬਾਬੇ ਕੋਲ, ਕਿਸੇ ਸਿਆਣੇ ਦੇ ਕੋਲ ਜਾਵਾਂਗੀ, ਜਾ ਕੇ ਆਪਣੇ ਬੱਚਿਆਂ ਦੇ ਬਾਰੇ ਪੁੱਛ ਕੇ ਆਵਾਂਗੀ, ਕਿਉਂਕਿ ਉਹਨਾਂ ਨੇ ਹਮੇਸ਼ਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕੀਤੀ ਸੀ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਭਰੋਸਾ ਰੱਖਿਆ ਸੀ ਵੀ ਅੱਜ ਨਹੀਂ ਤਾਂ ਕੱਲ੍ਹ। ਵੀਰ ਦੱਸਦੇ ਕਿ ਮੇਰੇ ਦਾਦੀ ਜੀ ਨੇ ਇਹੀ ਅਰਦਾਸ ਬੇਨਤੀ ਕਰਨੀ ਕਿ ਉਹਨਾਂ ਦਾ ਪੁੱਤ ਜੋ ਉਹ ਦਾਰੂ ਛੱਡ ਦੇਵੇ, ਜੋ ਨਸ਼ੇ ਕਰਦਾ ਉਹ ਛੱਡ ਦੇਵੇ ਤੇ ਗੁਰੂ ਵਾਲਾ ਬਣ ਜਾਵੇ। ਖਾਲਸਾ ਜੀ ਵੀਰ ਦੱਸ ਰਿਹਾ, ਕਹਿੰਦੇ ਕਿ ਬਿਲਕੁਲ ਮੇਰੇ ਫਾਦਰ ਸਾਹਿਬ ਨੇ ਦਾਰੂ ਨਾ ਛੱਡੀ, ਨਾ ਹੀ ਕਹਿੰਦੇ ਕਿ ਉਹਨਾਂ ਨੇ ਨਸ਼ਾ ਕਰਨਾ ਛੱਡਿਆ। ਘਰ ਵੀ ਕਹਿੰਦੇ ਸਾਡਾ ਪੁਰਾਣਾ ਹੀ ਸੀ। ਕਹਿੰਦੇ ਪਰ ਇੱਕ ਦਿਨ ਉਹ ਇੰਨੇ ਜ਼ਿਆਦਾ ਬਿਮਾਰ ਹੋ ਗਏ, ਕਹਿੰਦੇ ਕਿ ਸਾਨੂੰ ਹੌਸਪੀਟਲ ਲੈ ਕੇ ਜਾਣਾ ਪਿਆ। ਉਹਨਾਂ ਦੀ ਕੰਡੀਸ਼ਨ ਕਹਿੰਦੇ ਬਹੁਤ ਜ਼ਿਆਦਾ ਸੀਰੀਅਸ ਹੋ ਗਈ, ਪੇਨ ਹੋਣਾ, ਪੇਟ ਕਾਫੀ ਫੁੱਲਣ ਲੱਗ ਗਿਆ ਤੇ ਕਹਿੰਦੇ ਦਰਦ ਇੰਨਾ ਕਿ ਕਹਿੰਦੇ ਪਾਣੀ ਪੀਣਾ ਤੇ ਤਾਂ ਵੀ ਉਹਨਾਂ ਨੂੰ ਦਰਦ ਸ਼ੁਰੂ ਹੋ ਜਾਣਾ।
ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਕਿ ਜਦੋਂ ਫਾਦਰ ਸਾਹਿਬ ਨੂੰ ਹਸਪੀਟਲ ਦੇ ਵਿੱਚ ਲੈ ਕੇ ਗਏ ਤਾਂ ਉਹਨਾਂ ਨੇ ਦੱਸਿਆ ਕਿ ਲੀਵਰ ਦੇ ਵਿੱਚ ਸੋਜ ਹੋ ਗਈ, ਇਨਫੈਕਸ਼ਨ ਹੋ ਗਈ ਏ, ਵੀ ਤੁਹਾਡੇ ਤਾਂ ਪੇਨ ਹੋ ਰਿਹਾ, ਤੁਹਾਨੂੰ ਦਾਰੂ ਛੱਡਣੀ ਪੈਗੀ, ਜੋ ਵੀ ਤੁਸੀਂ ਨਸ਼ਾ ਕਰਦੇ ਹੋ ਉਹ ਵੀ ਛੱਡਣਾ ਪਏਗਾ। ਪਰ ਖਾਲਸਾ ਜੀ ਵੀਰ ਦੱਸਦੇ ਆ ਕਿ ਕੁਛ ਕੁ ਦਿਨ ਹਸਪੀਟਲ ਦੇ ਵਿੱਚ ਐਡਮਿਟ ਰੱਖਿਆ, ਠੀਕ ਹੋ ਗਏ ਫਾਦਰ ਸਾਹਿਬ ਉਹਨਾਂ ਦੇ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਅਸੀਂ ਉਹਨਾਂ ਨੂੰ ਘਰ ਲੈ ਆਏ। ਘਰ ਲੈ ਕੇ ਆਉਣ ਤੋਂ ਦੂਸਰੇ ਤੀਸਰੇ ਦਿਨ ਹੀ ਕਹਿੰਦੇ ਉਹਨਾਂ ਨੇ ਦੁਬਾਰਾ ਦਾਰੂ ਪੀਣੀ ਸ਼ੁਰੂ ਕਰ ਦਿੱਤੀ ਤੇ ਸੇਮ ਉਸ ਤਰ੍ਹਾਂ ਦੀ ਕੰਡੀਸ਼ਨ ਦੁਬਾਰਾ ਫਿਰ ਹੋ ਗਈ। ਫਿਰ ਖਾਲਸਾ ਜੀ ਵੀਰ ਦੱਸਦੇ ਆ ਕਿ ਜਦੋਂ ਕਹਿੰਦੇ ਪਾਠ ਕਰਦਿਆਂ, ਸੇਵਾ ਕਰਦਿਆਂ ਕੋਈ ਫਰਕ ਨਾ ਪਿਆ, ਕਹਿੰਦੇ ਕਿ ਕਿਤੇ ਨਾ ਕਿਤੇ ਮੇਰੇ ਦਾਦੀ ਦੇ ਮਨ 'ਚ ਵੀ ਆਈ ਕਿ ਕੋਈ ਫਰਕ ਨਹੀਂ ਪੈ ਰਿਹਾ ਗਾ, ਵੀ ਇਹ ਵੀ ਦਾਰੂ ਨਹੀਂ ਛੱਡ ਰਿਹਾ। ਪਰ ਡਾਕਟਰ ਨੇ ਕਿਹਾ ਕਿ ਜੇ ਦਾਰੂ ਨਾ ਛੱਡੀ ਤੇ ਇਹਦੀ ਜਾਨ ਨੂੰ ਖਸ਼ਤ ਖਤਰਾ ਹੋ ਸਕਦਾ ਹੈ। ਕਹਿੰਦੇ ਕਿ ਨਾਲ ਮੇਰੇ ਫਾਦਰ ਸਾਹਿਬ ਨੂੰ ਸ਼ੂਗਰ ਵੀ ਹੋ ਗਈ ਸੀ। ਇੰਨੀਆਂ ਪ੍ਰੋਬਲਮ, ਇੰਨੀਆਂ ਬਿਮਾਰੀਆਂ ਹੋਣ ਦੇ ਬਾਵਜੂਦ ਵੀ ਖਾਲਸਾ ਜੀ ਉਹ ਮਾਤਾ ਜੀ ਸੀ ਜਿਹੜੇ ਵੀਰ ਦੇ, ਉਹਨਾਂ ਦਾ ਮਨ ਫਿਰ ਵੀ ਨਾ ਡੋਲਿਆ ਕਿ ਮੇਰਾ ਪੁੱਤ ਬਿਮਾਰ ਏ, ਕਿਉਂ ਨਾ ਮੈਂ ਕਿਸੇ ਕੋਲੋਂ ਪੁੱਛ ਆਵਾਂ। ਕਹਿੰਦੇ ਫਿਰ ਵੀ ਉਹਨੇ ਬਹੁਤ ਦਿਨ ਵੇਟ ਕੀਤੀ, ਜਦੋਂ ਕੋਈ ਨਾ ਫਰਕ ਪਿਆ ਤੇ ਉਸਨੇ ਫਿਰ ਵੀ ਸੋਚਿਆ ਕਿ ਮੈਂ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਸਥਾਨ ਤੇ ਜਾ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਉੱਥੇ ਜਾ ਕੇ ਅਰਦਾਸ ਬੇਨਤੀ ਕਰਵਾ ਕੇ ਆਉਣੀ ਆ, ਵੀ ਕੀ ਪਤਾ ਲੱਗਦਾ ਕਿ ਮੇਰੀ ਅਰਦਾਸ ਬੇਨਤੀ ਵਾਹਿਗੁਰੂ ਸੱਚੇ ਪਾਤਸ਼ਾਹ ਸੁਣ ਲੈਣ ਤੇ ਮੇਰੇ ਬੱਚੇ ਨੂੰ ਤੰਦਰੁਸਤੀ ਬਖਸ਼ਣ। ਤਾਂ ਖਾਲਸਾ ਜੀ ਵੀਰ ਦੱਸ ਰਿਹਾ ਕਿ ਮੇਰੇ ਦਾਦੀ ਜੀ ਚੁੱਪ ਕਰਕੇ ਕਹਿੰਦੇ ਮੈਨੂੰ ਕਹਿੰਦੇ ਕਿ ਮੈਂ ਇੱਕ ਦੋ ਦਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਲਾ ਕੇ ਆਵਾਂਗੀ, ਕਿ ਮੈਂ ਜਾ ਚਲੀ ਜਾਂਦੀ ਹਾਂ, ਤੁਸੀਂ ਘਰ ਦੇਖੋ। ਕਹਿੰਦੇ ਕਿ ਉਹ ਇਕੱਲੇ ਹੀ ਕਹਿੰਦੇ ਬੱਸ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਚਲੇ ਗਏ। ਕਹਿੰਦੇ ਉਹਨਾਂ ਨੇ ਜਾ ਕੇ ਉੱਥੇ ਅਰਦਾਸ ਬੇਨਤੀ ਕੀਤੀ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਤੇ ਧੰਨ ਧੰਨ Baba Deep Singh ਸਾਹਿਬ ਜੀ ਦੇ ਦਰ ਤੇ ਵੀ। ਕਹਿੰਦੇ ਕਿ ਅਸੀਂ ਅਰਦਾਸ ਬੇਨਤੀ ਕੀਤੀ, ਕਰਵਾਈ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਵੀਰ ਦੱਸ ਰਿਹਾ ਕਿ ਮੇਰੇ ਦਾਦੀ ਜੀ ਸ਼ਹੀਦਾਂ ਸਾਹਿਬ ਧੰਨ ਧੰਨ Baba Deep Singh ਸਾਹਿਬ ਜੀ ਦੇ ਦਰ ਤੇ ਜਾ ਕੇ ਉਹਨਾਂ ਨੇ ਦੇਗ ਦੇ ਵਿੱਚ ਜੋ ਸ਼ਹੀਦੀ ਦੇਗ ਸੀ ਉਹ ਵੀ ਰਸਤ ਕਰਵਾਈ, ਪਰ ਜੋਤ ਜਗਦੀ ਜੋਤ ਦੇ ਵਿੱਚ ਘਿਓ ਲੈ ਕੇ ਕਹਿੰਦੇ ਪਾਇਆ ਤੇ ਅਰਦਾਸ ਬੇਨਤੀ ਕਰਵਾ ਕੇ ਕਹਿੰਦੇ ਉੱਥੇ ਹੀ ਬੈਠ ਗਏ। ਬਾਹਰ ਬਾਹਰ ਬੈਠ ਕੇ ਕਹਿੰਦੇ ਉੱਥੇ ਪਾਠ ਕਰਨ ਲੱਗ ਗਏ। ਜਦੋਂ ਕਹਿੰਦੇ ਪਾਠ ਕਰਦੇ ਦੇਖਿਆ ਤੇ ਉੱਥੇ ਇੱਕ ਬਜ਼ੁਰਗ ਮਾਤਾ ਜੀ ਹੋਰ ਵੀ ਆ ਗਏ। ਉਹਨਾਂ ਨੇ ਕਹਿੰਦੇ ਆ ਕੇ ਇੰਨਾ ਕਹਿਣਾ ਕੀਤਾ ਕਿ ਮਾਤਾ ਜੀ ਤੁਸੀਂ ਇੱਕ ਸਾਈਡ ਨੂੰ ਹੋ ਕੇ ਇੱਧਰ ਨੂੰ ਬੈਠ ਜਾਓ, ਪਰ ਜੇ ਤੁਸੀਂ ਪਾਠ ਕਰ ਰਹੇ ਹੋ ਤਾਂ ਤੁਸੀਂ ਨਿਸ਼ਾਨ ਸਾਹਿਬ ਦੇ ਕੋਲ ਬੈਠ ਕੇ ਪਾਠ ਕਰ ਲਓ ਤੇ ਤੁਸੀਂ ਢੋਅ ਲਾ ਕੇ ਨਾ ਬੈਠਿਓ। ਇਸ ਤਰ੍ਹਾਂ ਖਾਲਸਾ ਜੀ ਉਹ ਮਾਤਾ ਜੀ ਸੀ ਜਿਹੜੇ ਉਹਨਾਂ ਨੇ ਵੀਰ ਦੱਸਦੇ ਕਿਹਾ, ਕਹਿੰਦੇ ਉਹਨਾਂ ਦੇ ਕਹਿਣ ਤੋਂ ਬਾਅਦ ਦੇ ਵਿੱਚ ਜਿਹੜੇ ਬਜ਼ੁਰਗ ਮਾਤਾ ਸੀ, ਵੀਰ ਦੱਸਦੇ ਆ ਕਿ ਉਹਨਾਂ ਦੇ ਕੋਲ ਮੇਰੇ ਦਾਦੀ ਜੀ ਗਏ ਤੇ ਉਹਨਾਂ ਨੇ ਪੁੱਛਿਆ ਕਿ ਤੁਸੀਂ ਸਾਨੂੰ ਇੱਕ ਸਾਈਡ ਤੇ ਬੋਲ ਕੇ ਤੇ ਇਹ ਕਿਉਂ ਕਿਹਾ ਕਿ ਨਿਸ਼ਾਨ ਸਾਹਿਬ ਦੇ ਕੋਲ ਬੈਠ ਕੇ ਪਾਠ ਕਰ ਲਓ? ਤਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਮੇਰੇ ਦਾਦੀ ਜੀ ਨੇ ਕਿਹਾ, ਉਹਨਾਂ ਨੇ ਕਿਹਾ ਕਿ ਨਿਸ਼ਾਨ ਸਾਹਿਬ ਦੇ ਕੋਲ ਬੈਠ ਕੇ ਪਾਠ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਹੁੰਦੀਆਂ। ਇਸ ਕਰਕੇ ਮੈਂ ਕਿਹਾ ਸੀ ਕਿ ਰਸਤੇ ਤੋਂ ਹਟ ਕੇ ਤੁਸੀਂ ਨਿਸ਼ਾਨ ਸਾਹਿਬ ਦੇ ਕੋਲ ਹੀ ਬੈਠ ਕੇ ਕਰ ਲਓ, ਤੁਹਾਡੀ ਤਾਂ ਤੋਂ ਤਾਂ ਜੋ ਕਿ ਤੁਹਾਡੀ ਅਰਦਾਸ ਬੇਨਤੀ ਵਾਹਿਗੁਰੂ ਸੱਚੇ ਪਾਤਸ਼ਾਹ ਉਹ ਪੂਰੀ ਕਰਨ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਮੇਰੇ ਮਾਤਾ ਜੀ ਉੱਥੇ ਰਹੇ। ਦੂਸਰੇ ਦਿਨ ਕਹਿੰਦੇ ਉਹਨਾਂ ਨੂੰ ਪਤਾ ਲੱਗਾ ਕਿ ਚੁਪਹਿਰਾ ਸਾਹਿਬ ਵੀ ਕੱਟਿਆ ਜਾਂਦਾ ਐਤਵਾਰ ਨੂੰ। ਕਹਿੰਦੇ ਫਿਰ ਸ਼ਹੀਦੀ ਦੇਗ ਦੀ ਜੋ ਰਸਤ ਕਰਵਾਈ ਸੀ ਉਹ ਟਾਹਲਾ ਸਾਹਿਬ ਜਾ ਕੇ ਕਹਿੰਦੇ ਸ਼ਹੀਦੀ ਦੇਗ ਦੀ ਰਸਤ ਚੜਾ ਕੇ ਆਏ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਵੀਰ ਦੱਸਦੇ ਆ ਕਿ ਮੇਰੇ ਦਾਦੀ ਜੀ ਘਰ ਆ ਗਏ। ਉਹਨਾਂ ਨੇ ਘਰ ਆ ਕੇ ਦੱਸਿਆ ਕਿ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ, ਕਿ ਕਿਉਂ ਨਾ ਤੁਸੀਂ ਵੀ ਘਰ ਬੈਠ ਕੇ ਚੁਪਹਿਰਾ ਸਾਹਿਬ ਕੱਟੋ, ਕੀ ਪਤਾ ਲੱਗਦਾ ਪਰਮਾਤਮਾ ਆਪਣੀ ਵੀ ਬਾਂਹ ਫੜ ਲੇ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਮੇਰਾ ਤਾਂ ਪਹਿਲਾਂ ਹੀ ਬਿਲਕੁਲ ਵਿਸ਼ਵਾਸ ਨਹੀਂ ਸੀ ਪਰਮਾਤਮਾ ਦੇ ਵਿੱਚ। ਕਹਿੰਦੇ ਮੈਂ ਆਪਣੇ ਦਾਦੀ ਤੇ ਮਾਤਾ ਜੀ ਨੂੰ ਇਹ ਕਿਹਾ ਕਿ ਤੁਸੀਂ ਤਾਂ ਕਾਫੀ ਲੰਬੇ ਸਮੇਂ ਤੋਂ ਸੇਵਾ ਕਰਦੇ ਹੋ, ਪਾਠ ਕਰਦੇ ਹੋ, ਗੁਰਦੁਆਰਾ ਸਾਹਿਬ ਜਾਂਦੇ ਹੋ, ਤੇ ਕਿਉਂ ਨਾ ਹੁਣ ਵੀ ਤੁਸੀਂ ਪਾਠ ਕਰ ਲਓ, ਗੁਰਦੁਆਰਾ ਸਾਹਿਬ ਜਾਓ ਤੇ ਸੇਵਾ ਸਿਮਰਨ ਕਰੋ, ਫਿਰ ਕੀ ਵਿਗੜਦਾ? ਜਿੱਥੇ ਪਰਮਾਤਮਾ ਨੇ ਇੰਨਾ ਲੰਬਾ ਸਮਾਂ ਕਢਾਤਾ ਤੇ ਹੁਣ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਣੀ, ਹੁਣ ਕੀ ਹੋਣਾ, ਵੀ ਹੁਣ ਵੀ ਤੁਸੀਂ ਪਾਠ ਕਰ ਲਓ, ਵੀ ਮੈਂ ਤਾਂ ਕਰਨਾ ਏ। ਇੱਕ ਟੌਂਚ ਜਿਹਾ ਵੀ ਖਾਲਸਾ ਜੀ ਵੀਰ ਕਹਿੰਦੇ ਕਿ ਮੈਂ ਮਾਰਤਾ। ਕਹਿੰਦੇ ਉਸ ਸਾਈਡ ਤੋਂ, ਵੈਸੇ ਇੱਕ ਸਾਈਡ ਤੋਂ ਮੈਨੂੰ ਕਹਿੰਦੇ ਭਰੋਸਾ ਵੀ ਇੰਨਾ ਕਿ ਜ਼ਰੂਰ ਧੰਨ ਧੰਨ Baba Deep Singh ਸਾਹਿਬ ਜੀ ਸਾਡੀ ਅਰਦਾਸ ਬੇਨਤੀ ਨੂੰ ਜ਼ਰੂਰ ਸੁਣਨਗੇ। ਇਸੇ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਮੇਰੇ ਮਾਤਾ ਜੀ ਤੇ ਦਾਦੀ ਜੀ ਦੋਨਾਂ ਨੇ ਘਰ ਦੇ ਵਿੱਚ ਹੀ ਕਹਿੰਦੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ। ਕਹਿੰਦੇ ਮੇਰੇ ਦਾਦੀ ਜੀ ਉਸ ਬਜ਼ੁਰਗ ਮਾਤਾ ਜੀ ਤੋਂ ਪੁੱਛ ਆਏ ਸੀ, ਉਹਨਾਂ ਨੇ ਦੱਸਿਆ ਕਿ ਸ਼ੁਰੂਆਤ ਦੇ ਸਮੇਂ ਦੇਗ ਬਣਾ ਕੇ ਅਰਦਾਸ ਬੇਨਤੀ ਕਰੋ ਤੇ ਜਦੋਂ ਤੁਹਾਡੀ ਅਰਦਾਸ ਬੇਨਤੀ ਪੂਰੀ ਹੋ ਗਈ ਉਦੋਂ ਵੀ ਤੁਸੀਂ ਦੇਗ ਬਣਾ ਕੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ Baba Deep Singh ਸਾਹਿਬ ਜੀ ਦਾ ਸ਼ੁਕਰਾਨਾ ਕਰਨਾ ਹੈ। ਕਿਉਂਕਿ ਖਾਲਸਾ ਜੀ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਣੀ ਹੋਵੇ ਨਾ, ਉਦੋਂ ਪਰਮਾਤਮਾ ਆਪਣੇ ਆਪ ਹੀ ਕੋਈ ਨਾ ਕੋਈ ਜਰੀਆ ਬਣਾ ਦਿੰਦਾ। ਕਿਉਂਕਿ ਖਾਲਸਾ ਜੀ ਉਦੋਂ ਆਪਣੇ ਆਪ ਹੀ ਕੋਈ ਨਾ ਕੋਈ ਰਸਤਾ ਨਿਕਲ ਕੇ ਆ ਜਾਂਦਾ ਹੈ। ਜਿਸ ਤਰ੍ਹਾਂ ਇਹ ਵੀਰ ਦੇ ਲਈ ਇਸ ਜਦੋਂ ਵੀ ਕਹਿੰਦੇ ਵੀ ਅਸੀਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ, ਪਾਠ ਕਰਨਾ ਸ਼ੁਰੂ ਕੀਤਾ, ਕਹਿੰਦੇ ਕਿ ਅਸੀਂ ਖੁਦ ਵੀ ਹੈਰਾਨ ਕਿ ਅਸੀਂ ਅਜੇ ਸੱਤ ਪਾਠ ਕੀਤੇ ਨੇ, ਸੱਤ ਸਾਰੇ ਚੁਪਹਿਰਾ ਸਾਹਿਬ ਕੱਟੇ ਸੀ। ਖਾਲਸਾ ਜੀ ਵੀਰ ਦੱਸਦੇ ਆ।
ਕਹਿੰਦੇ ਕਿ ਮਾਤਾ ਜੀ ਤੇ ਦਾਦੀ ਜੀ ਨੇ ਚੁਪਹਿਰਾ ਸਾਹਿਬ ਕੱਟਿਆ। ਕਹਿੰਦੇ ਕਿ ਪਾਠ ਤਾਂ ਉਹ ਜੋ ਕਰਦੇ ਸੀ ਕਰਦੇ ਸੀ, ਗੁਰਦੁਆਰਾ ਸਾਹਿਬ ਹੀ ਜਾਂਦੇ ਸੀ। ਕਹਿੰਦੇ ਕਿ ਜਦੋਂ ਚੁਪਹਿਰਾ ਸਾਹਿਬ ਕੱਟ ਲਏ, ਸੱਤ ਹੀ ਕੱਟੇ ਸੀ ਚੁਪਹਿਰਾ ਸਾਹਿਬ। ਕਹਿੰਦੇ ਕਿ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਸੀ ਉਹ ਕਹਿੰਦੇ ਕਿ ਕਿਤੇ ਗਏ ਹੋਏ ਸੀ, ਦੋ ਤਿੰਨ ਦਿਨ ਹੋ ਗਏ ਸੀ ਉਹ ਆ ਨਹੀਂ ਸੀ ਰਹੇ। ਕਹਿੰਦੇ ਜਿਸ ਚੀਜ਼ ਦੀ ਸਾਨੂੰ ਟੈਨਸ਼ਨ ਹੋ ਗਈ ਸੀ ਕਿਤੇ ਜ਼ਿਆਦਾ ਦਾਰੂ ਪੀ ਕੇ ਨਸ਼ਾ ਕਰਕੇ ਕਿਤੇ ਡਿੱਗੇ ਹੀ ਨਾ ਪਏ ਹੋਣ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਅਸੀਂ ਚੁਪਹਿਰਾ ਸਾਹਿਬ ਕਹਿੰਦੇ ਕਿ ਸੱਤ ਚੁਪਹਿਰਾ ਸਾਹਿਬ ਕੱਟੇ ਤੇ ਇੱਕ ਦਿਨ ਸਾਡਾ ਗੇਟ ਖੜਕਿਆ। ਕਹਿੰਦੇ ਅਸੀਂ ਜਦੋਂ ਜਾ ਕੇ ਦੇਖਿਆ ਤੇ ਕਹਿੰਦੇ ਕਿ ਮੇਰੇ ਫਾਦਰ ਸਾਹਿਬ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਸੀ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਨਾਂ ਨੇ ਸਾਰੇ ਨਸ਼ੇ ਜੇ ਜਿਹੜੇ ਛੱਡ ਦਿੱਤੇ ਸੀ, ਦਾਰੂ, ਮੀਟ, ਸ਼ਰਾਬ ਦਾ ਸੇਵਨ ਕਰਨਾ ਛੱਡਤਾ। ਖਾਲਸਾ ਜੀ ਕਿੱਥੇ ਤਾਂ ਕਈ ਸਾਲ ਹੋ ਗਏ ਸੀ ਲੀਵਰ ਦੀ ਇਨਫੈਕਸ਼ਨ ਵੀ ਵੀਰ ਦੱਸਦੇ ਹਟਦੀ ਨਹੀਂ ਸੀ, ਕੋਈ ਨਾ ਕੋਈ ਪੇਨ ਹੁੰਦਾ ਰਹਿਣਾ। ਕਹਿੰਦੇ ਹੁਣ ਮੇਰੇ ਫਾਦਰ ਸਾਹਿਬ ਦੀ ਸਿਹਤ ਬਿਲਕੁਲ ਠੀਕ ਏ, ਸਾਰਾ ਕੁਝ ਛੱਡ ਕੇ ਗੁਰੂ ਵਾਲੇ ਬਣ ਗਏ। ਤਾਂ ਖਾਲਸਾ ਜੀ ਵੀਰ ਦੱਸਦੇ ਕਿ ਮੇਰਾ ਘਰ ਵੀ ਅਜੇ ਪਾਉਣ ਵਾਲਾ ਸੀ, ਫਿਰ ਮੈਂ ਆਪ ਖੁਦ ਵੀ ਚੁਪਹਿਰਾ ਸਾਹਿਬ ਕਰਨਾ ਸ਼ੁਰੂ ਕੀਤਾ। ਕਹਿੰਦੇ ਮੈਨੂੰ ਸੀ ਕਿ ਮੈਂ ਘਰ ਪਾ ਲਵਾਂਗਾ, ਕਹਿੰਦੇ ਕਿ ਜੋ ਭੈਣ ਦਾ ਵਿਆਹ ਕੀਤਾ ਕਰਜ਼ਾ ਉਹ ਲਾਹ ਲਵਾਂਗਾ ਜੋ ਇਹ ਪੈਸੇ ਆਉਣਗੇ। ਤਾਂ ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਜਦੋਂ ਮੈਂ ਵੀ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ, ਸੇਵਾ ਕਰਨੀ ਸ਼ੁਰੂ ਕੀਤੀ, ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕੀਤਾ, ਘਰ ਦੇ ਵਿੱਚ ਕਹਿੰਦੇ ਐਤਵਾਰ ਨੂੰ ਅਸੀਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਵੀ ਜਗਾਉਣੀ ਸ਼ੁਰੂ ਕੀਤੀ। ਕਹਿੰਦੇ ਕਿ ਵੀਰ ਦੱਸਦੇ ਆ ਸਾਡਾ ਘਰ ਵੀ ਸਿੰਪਲ ਸੀ, ਕਹਿੰਦੇ ਅਸੀਂ ਠੀਕ ਹੀ ਪਰਿਵਾਰ ਤੋਂ ਸੀ। ਕਹਿੰਦੇ ਕਿ ਸਾਡਾ ਜੋ ਘਰ ਏ ਅਸੀਂ ਉਹ ਵੀ ਬਣਾ ਲਿਆ। ਤੇ ਕਹਿੰਦੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਫਾਦਰ ਸਾਹਿਬ ਨੇ ਨਸ਼ਾ ਛੱਡ ਕੇ ਤੇ ਬਹੁਤ ਵਧੀਆ ਗੁਰਬਾਣੀ ਦੇ ਨਾਲ ਜੁੜ ਗਏ, ਗੁਰੂ ਵਾਲੇ ਬਣੇ। ਤੇ ਖਾਲਸਾ ਜੀ ਵੀਰ ਦੱਸਦੇ ਆ ਕਿ ਮੈਂ ਚਾਹੁੰਦਾ ਸੀ ਕਿ ਮੈਂ ਬਾਹਰ ਜਾਵਾਂ, ਮੈਨੂੰ ਆਈਲੈਟਸ ਵਾਲੀ ਕੁੜੀ ਨਹੀਂ ਸੀ ਲੱਭ ਰਹੀ ਜਿਸ ਦਾ ਮੈਂ ਖਰਚਾ ਭਰ ਕੇ ਮੈਨੂੰ ਸੀ ਮੈਂ ਬਾਹਰ ਜਾਵਾਂ, ਬਾਹਰ ਜਾ ਕੇ ਚਾਰ ਪੈਸੇ ਕਮਾ ਕੇ ਆਪਣੇ ਘਰ ਦੇ ਹਾਲਾਤ ਠੀਕ ਕਰਾਂ। ਕਿੱਥੇ ਤਾਂ ਖਾਲਸਾ ਜੀ ਆਈਲੈਟਸ ਵਾਲੀ ਕੁੜੀ ਨਹੀਂ ਸੀ ਮਿਲਦੀ ਤੇ ਉਹ ਵੀਰ ਦੱਸਦੇ ਕਿ ਮੇਰਾ ਸੁਪਨਾ ਨਹੀਂ ਸੀ ਪੂਰਾ ਹੁੰਦਾ। ਕਿੱਥੇ ਬਾਹਰ ਦੀ ਕੁੜੀ, ਕੈਨੇਡਾ ਦੀ ਪੀ ਆਰ ਕੁੜੀ ਦਾ ਰਿਸ਼ਤਾ ਵੀਰ ਦੱਸਦੇ ਮੈਨੂੰ ਆਉਂਦਾ ਜਦੋਂ ਮੈਂ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰਦਾ। ਕਹਿੰਦੇ ਕਿ ਮੈਨੂੰ ਬਾਹਰ ਗਈ ਕੁੜੀ ਦਾ ਰਿਸ਼ਤਾ ਆਉਂਦਾ ਇੱਕ ਮਹੀਨੇ ਦੇ ਵਿੱਚ, ਉਹ ਵੀ ਖਾਲਸਾ ਜੀ ਪਰਿਵਾਰ ਸ਼ੁੱਧ ਵੈਸ਼ਨੋ। ਕਿ ਕਹਿੰਦੇ ਕਿ ਸਾਨੂੰ ਵੈਸ਼ਨੋ ਪਰਿਵਾਰ ਦਾ ਰਿਸ਼ਤਾ ਆਉਂਦਾ ਏ, ਸਾਨੂੰ ਸੀ ਕਿ ਬੰਦੇ ਉਸ ਤਰ੍ਹਾਂ ਦੇ ਨਾ ਹੋਣ ਖਾਣ ਪੀਣ ਵਾਲੇ, ਕਿਉਂਕਿ ਫਾਦਰ ਸਾਹਿਬ ਨੇ ਹੁਣ ਹੀ ਅਜੇ ਦਾਰੂ ਪੀਣੀ ਛੱਡੀ ਏ ਕਿ ਫਿਰ ਨਾ ਉਹ ਦੁਬਾਰਾ ਲੱਗ ਜਾਣ ਤਾਂ ਕਿ ਉਹ ਬਿਮਾਰ ਹੋ ਜਾਣ। ਤਾਂ ਖਾਲਸਾ ਜੀ ਵੀਰ ਦੱਸਦੇ ਕਿੱਥੇ ਕਈ ਸਾਲ ਹੋ ਗਏ ਸੀ ਰਿਸ਼ਤਾ ਨਹੀਂ ਸੀ ਹੋ ਰਿਹਾ, ਕਿੱਥੇ ਇੱਕ ਮਹੀਨਾ ਵੀ ਨਾ ਹੋਇਆ। ਤੇ ਕਹਿੰਦੇ ਕਿ ਕੈਨੇਡਾ ਤੋਂ ਆ, ਕਹਿੰਦੇ ਪੱਕੀ ਪੀ ਆਰ ਲੜਕੀ ਦਾ ਮੈਨੂੰ ਰਿਸ਼ਤਾ ਆਇਆ, ਇੱਕ ਮਹੀਨੇ ਦੇ ਵਿੱਚ ਰਿਸ਼ਤਾ ਕਰਕੇ ਕਹਿੰਦੇ ਮੇਰਾ ਵਿਆਹ ਵੀ ਹੋ ਗਿਆ। ਇਸੇ ਤਰ੍ਹਾਂ ਖਾਲਸਾ ਜੀ ਵੀਰ ਨੇ ਦੱਸਿਆ ਕਿ ਸਾਡੇ ਤੇ ਧੰਨ ਧੰਨ Baba Deep Singh ਸਾਹਿਬ ਜੀ ਦੀ ਕਿਰਪਾ ਹੋਈ, ਅਸੀਂ ਇੱਕ ਨਾਰਮਲ ਪਰਿਵਾਰ ਤੋਂ ਕਹਿੰਦੇ ਕਿ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਅੱਜ ਅਸੀਂ ਕਰੋੜਾਪਤੀ ਬਣੇ ਹੋਏ ਹਾਂ। ਸੋ ਖਾਲਸਾ ਜੀ, ਇਹ ਸੀ ਉਸ ਵੀਰ ਦੀ ਹੱਡ ਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਸੁਣਨ ਦੇ ਲਈ, ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh ਸਾਹਿਬ ਜੀ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ Baba Deep Singh ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ Baba Deep Singh ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਤੇ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਲੰਬੀਆਂ ਉਮਰਾਂ ਬਖਸ਼ਣੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।